ਨਾ ਮੇਰੇ ਸਾਲੇ ਦੀ, ਤੂੰ ਕਹਿੰਦੀ ਐ ਵੀ ਚੰਨੀ ਨਾਲ, ਚੰਨੀ ਨਾਲ, ਚੰਨੀ ਨਾਲ ਹੀ ਜਾਣਾ ਮੈਂ। ਆ ਦੇਖ ਲਾ, ਬੈਂਡ ਦਾ ਵੀਰ ਨਾ ਹੋਵੇ ਤਾਂ ਕਿਵੇਂ ਝਾਤੀਆਂ ਮਾਰੀ ਜਾਂਦਾ ਵਾ। ਇਹਦਾ ਮੂੰਹ ਮੇਰੇ ਬੈਂਡ ਦੇ ਵੀਰ ਦਾ ਐਂ ਕਾਹਤੋਂ ਹੋ ਗਿਆ ਯਾਰ? ਇਹ ਤਾਂ ਲਾਲ ਪੱਗ ਲਾਹੁੰਦਾ ਨਹੀਂ ਹੁੰਦਾ, ਅੱਜ ਕਾਲਾ ਪਰਨਾ ਬੰਨ੍ਹੀ ਫਿਰਦਾ ਹੈ। ਇਹ ਵਾਸੇ ਕੋਈ ਗੜਬੜ ਕਰੂ, ਤੂੰ ਦੇਖੀ ਚੱਲ, ਜਿੱਦਣ ਘਰੋਂ ਮਾਲ ਗਾਇਬ ਹੋਇਆ ਹੀ ਨਹੀਂ ਕਰਨਾ, ਫਿਰ ਤੂੰ ਹੀ ਕਹਿਣਾ। ਮੈਂ ਭੰਤਾ ਜੀ, ਨਹੀਂ, ਤੁਹਾਨੂੰ ਵੈਸੇ ਹੀ ਲੱਗਦਾ, ਚੰਨੀ ਬਹੁਤ ਸਿਆਣਾ ਮੁੰਡਾ ਆ। ਆਪਾਂ ਇਹਨੂੰ ਕਿਉਂ ਨਾ ਝਾੜੂ ਪੋਚੇ ਤੇ ਰੱਖ ਲਈਏ, ਨਾਲੇ ਆਪਣੀ ਗੱਡੀ ਗੁੱਡੀ ਸਾਫ਼ ਕਰ ਦਿਆ ਕਰੂਗਾ, ਨਾਲੇ ਕਲੀਨਿਕ ਆਪਣਾ ਖੋਲ੍ਹ ਦਿਆ ਕਰੂ, ਹਸਪੀਟਲ ਵਾਲਾ। ਕਿਉਂ, ਸਹੀ ਕਿਹਾ ਨਾ ਮੈਂ? ਬਾਕੀ ਤੁਹਾਡੀ ਮਰਜ਼ੀ ਹੈ, ਸੀਐਮ ਹੋ ਤੁਸੀਂ ਭਾਈ, ਸਾਡੀ ਕਿੱਥੇ ਚੱਲਦੀ ਹੈ ਡਾਕਟਰਾਂ ਦੀ। ਨਾ ਮੇਰੇ ਸਾਲੇ ਦੀ, ਇਹ ਅੱਗੇ ਮੇਰੀ ਬਹੁਤ ਮੰਨਦੀ ਆ, ਚੱਚਰ ਦੇਖ ਕਿਵੇਂ ਕਰਦੀ ਹੈ। ਤੁਸੀਂ ਦੱਸੋ, ਤੁਸੀਂ ਦੱਸੋ। ਜਿਵੇਂ ਅੱਗੇ ਤਾਂ ਪੈਰ ਵੀ ਮੇਰੇ ਤੋਂ ਪੁੱਛ ਕੇ ਪੱਟਦੀ ਹੁੰਦੀ ਹੈ, ਬੂਥਾ ਚੱਕ ਕੇ ਇੱਧਰ ਨੂੰ ਹਿੜਕ ਜਾਂਦੀ ਹੈ, ਉੱਧਰ ਨੂੰ ਹਿੜਕ ਜਾਂਦੀ ਹੈ, ਤਾਂ ਮੈਨੂੰ ਪੁੱਛੇ ਕਦੀ? ਲੋਕ ਮੈਨੂੰ ਕਹਿੰਦੇ, ਆਪਸ 'ਚ ਗੱਲਾਂ ਕਰਦੇ ਆ, ਭਾਂਤੇ ਦੀ ਘਰ ਵਾਲੀ ਇੱਧਰ ਫਿਰਦੀ ਹੈ, ਇੱਧਰ ਫਿਰਦੀ, ਜਿੱਥੇ ਮਰਜ਼ੀ ਤੁਰ ਜਾ, ਮੈਨੂੰ ਨਾ ਦੱਸ।